ਅਸਲਾਮ ਅਲੈਕਮ ਵੀਰੋ, ਕੀ ਹਾਲ ਹੈ? ਉਮੀਦ ਕਰਨੇ ਤੁਸੀਂ ਸਾਰੇ ਵਧੀਆ ਹੋਵੋਗੇ। Rajvir Jawanda ਦੀ ਮੌਤ ਉਸ ਕਾਲੇ ਸੂਟ ਨਾਲ ਤੇ ਉਸ ਮਹਿੰਗੇ ਹੈਲਮਟ ਦੀ ਵਜ੍ਹਾ ਨਾਲ ਹੋਈ ਹੈ। ਉਸ ਕਾਲੇ ਸੂਟ ਦੇ ਅੰਦਰ ਕਿਹਾ ਜਾ ਰਿਹਾ ਹੈ ਕਿ ਹੋਣੀ ਬੈਠੀ ਸੀ। Rajvir Jawanda ਜਦੋਂ ਕਿ ਮੌਤ ਤੋਂ ਥੋੜੀ ਦੇਰ ਪਹਿਲੇ ਹੀ ਜਿਹੜਾ ਇੱਕ ਵਲੌਗ ਪਾਉਂਦੇ ਆ ਗੱਡੀ ਦੇ ਵਿੱਚ ਬਹਿ ਕੇ, ਉਹਦੇ ਵਿੱਚ ਦੇਖਿਆ ਜਾ ਸਕਦਾ ਕਿ ਉਹਨਾਂ ਨੇ ਉਹ ਮਹਿੰਗਾ ਕਾਲਾ ਸੂਟ ਪਾਇਆ ਵਾ ਤੇ ਹੁਣ ਇਹ ਕਿਹਾ ਜਾ ਰਿਹਾ ਹੈ ਕਿ ਉਸ ਕਾਲੇ ਮਹਿੰਗੇ ਸੂਟ ਦੀ ਵਜ੍ਹਾ ਦੇ ਨਾਲ ਹੀ ਉਹਨਾਂ ਦੀ ਮੌਤ ਹੋਈ ਹੈ। ਇਸ ਦੀ ਮੁਕੰਮਲ ਡਿਟੇਲ ਕੀ ਹੈ, ਮੁਕੰਮਲ ਜਾਣਕਾਰੀ ਕੀ ਹੈ, ਆਪਾਂ ਅੱਜ ਦੀ ਵੀਡੀਓ 'ਚ ਜਾਣਨੇ। ਪਹਿਲਾਂ ਆਪਾਂ ਚੱਲ ਕੇ ਦੇਖ ਲੈਣੇ ਵੀਡੀਓ, ਫਿਰ ਕਰਨੇ ਇਸ ਤੇ ਵਿਚਾਰ।
ਬਹੁਤ ਵੱਡੀ ਖਬਰ ਆ, ਜਿਵੇਂ ਕਿ Rajvir Jawanda ਦੀ ਮੌਤ ਦਾ ਰਾਜ ਬਿਲਕੁਲ ਖੁੱਲ ਚੁੱਕਿਆ ਹੈ। ਯਾਨੀ Rajvir Jawanda ਦੇ ਡਰੈਸ ਦੇ ਵਿੱਚ ਜਿਹੜਾ ਕਾਲਾ ਲਿਬਾਸ ਪਾਇਆ ਹੋਇਆ ਸੀ ਬਾਈਕ ਤੇ ਬੈਠਣ ਤੋਂ ਪਹਿਲਾਂ, ਇਹਦਾ ਮੈਂ ਤੁਹਾਨੂੰ ਇੱਕ ਵੀਡੀਓ ਦਿਖਾਉਣ ਜਾ ਰਿਹਾ, ਜਿਹੜੀ ਵੀਡੀਓ ਸਾਡੇ ਪੰਜਾਬ ਦੇ ਅੰਦਰ ਲਗਭਗ ਕਹਿ ਸਕਦੇ ਜਿਵੇਂ ਪੰਜ ਪਰਸੈਂਟ ਲੋਕਾਂ ਨੇ ਹੀ ਦੇਖੀ ਹੈ, ਕਿਉਂਕਿ ਉਹ ਵੀਡੀਓ ਬਿਲਕੁਲ ਕੁਝ ਮਿੰਟ ਪਹਿਲਾਂ ਦੀ ਹੈ। ਇੱਕ ਬਲੌਗਿੰਗ ਦੇ ਤੌਰ ਤੇ Rajvir Jawanda ਨੇ ਬਣਾਈ ਸੀ ਔਰ ਆਪਣੇ ਦੋਸਤ ਦੇ ਨਾਲ ਜਦੋਂ ਉਹ ਡਰੈਸ ਪਾ ਕੇ ਬਹਿੰਦਾ ਇੱਕ ਗੱਡੀ ਦੇ ਵਿੱਚ, ਤਾਂ ਭਾਈ Rajvir Jawanda ਨੂੰ ਇਹ ਨਹੀਂ ਪਤਾ ਸੀ ਕਿ ਮੇਰੇ ਇਸ ਕਾਲੇ ਲਿਬਾਸ ਦੇ ਵਿੱਚ ਹੋਣੀ ਮੇਰੇ ਨਾਲ ਬੈਠ ਚੁੱਕੀ ਹੈ। ਯਾਨੀ ਇੱਕ ਐਸਾ ਡਰਾਵਨਾ ਸੱਚ ਪਹਿਲੀ ਵਾਰ ਸਾਡੇ ਪੰਜਾਬ ਦੇ ਅੰਦਰ ਪੰਜਾਬ ਦੇ ਵਾਸੀਆਂ ਨੂੰ ਮੈਂ ਦਿਖਾਉਣ ਜਾ ਰਿਹਾ, ਕਿਉਂਕਿ ਕਾਲੇ ਲਿਬਾਸ ਦੇ ਅੰਦਰ Rajvir Jawanda ਹੀ ਨਹੀਂ ਬਲਕਿ ਡਾਕਟਰਾਂ ਤੱਕ ਨੂੰ ਇਸ ਗੱਲ ਦੀ ਭਿਣਕ ਨਹੀਂ ਲੱਗੀ ਕਿ Rajvir Jawanda ਦੀ ਮੌਤ ਉਸੇ ਗੱਲ ਦੇ ਕਾਰਨ ਹੋਈ ਸੀ। ਕਹਿੰਦੇ ਜੀ ਐਕਸੀਡੈਂਟ ਹੋ ਗਿਆ, ਪਰ ਐਕਸੀਡੈਂਟ ਦੇ ਨਾਲ ਨਾਲ ਉਹਦੇ ਸੂਟ ਦੇ ਅੰਦਰ ਜਿਹੜਾ ਬਾਈਕ ਤੋਂ ਬੈਠਣ ਤੋਂ ਪਹਿਲਾਂ ਪਾਇਆ ਸੀ, ਉਹਦੇ ਅੰਦਰ ਐਸਾ ਕੀ ਸੀਗਾ ਜਿਹਦੇ ਕਾਰਨ Rajvir Jawanda ਦੀ ਮੌਤ ਹੋਈ ਹੈ। ਜੇਕਰ ਉਹ ਸੂਟ ਨਾ ਪਾਇਆ ਹੁੰਦਾ ਤਾਂ ਉਹ ਚੀਜ਼ ਵੀ ਨਾਲ ਨਾ ਹੁੰਦੀ, ਤਾਂ ਉਸ ਤੋਂ ਬਾਅਦ ਸ਼ਾਇਦ ਉਹ ਬਚ ਜਾਂਦਾ, ਕਿਉਂਕਿ ਜਦੋਂ ਤੁਸੀਂ ਵੀ ਸੁਣੋਗੇ ਤੁਹਾਡੇ ਹੋਸ਼ ਉੱਡ ਜਾਣਗੇ। ਬਹੁਤ ਸਾਰੀਆਂ ਖਬਰਾਂ ਪੰਜਾਬ ਦੇ ਅੰਦਰ ਚੱਲ ਚੁੱਕੀਆਂ ਨੇ। Rajvir Jawanda ਸਾਡੇ ਪੂਰੇ ਪੰਜਾਬ ਭਰ ਦੇ ਲੋਕਾਂ ਨੂੰ, ਸਾਡੀ ਇੰਡਸਟਰੀ ਨੂੰ, ਸੱਭਿਆਚਾਰਕ ਨੂੰ ਯਾਨੀ ਅਲਵਿਦਾ ਸਦਾ ਲਈ ਤਾਂ ਕਹਿ ਗਏ ਨੇ, ਪਰ ਇੱਕ ਆਪਣੇ ਪਿੱਛੇ ਇੱਕ ਬਹੁਤ ਵੱਡਾ ਮੈਸੇਜ ਔਰ ਜਿਹੜਾ ਉਹ ਸੂਟ ਪਾਇਆ ਸੀ ਉਹਦੀ ਪੋਲ ਜਾਣ ਤੋਂ ਬਾਅਦ ਖੁੱਲਦੀ ਹੈ। ਜੇਕਰ ਮੈਂ ਕਹਿੰਦਾ ਵੀ ਪਹਿਲਾਂ ਖੁੱਲਦੀ ਤਾਂ ਇਹਦਾ ਐਕਸ਼ਨ ਬਹੁਤ ਵੱਡੇ ਪੱਧਰ ਦੇ ਉੱਤੇ ਹੁੰਦਾ, ਕਿਉਂਕਿ ਉਹ ਸੂਟ ਦੇ ਵਿੱਚ ਬਹੁਤ ਵੱਡਾ ਮਾਮਲਾ ਛੁਪਿਆ ਹੋਇਆ ਸੀ। ਐਸੇ ਕਰਕੇ ਮੈਂ ਕਿਹਾ ਕਿ ਭਾਈ ਉਹ ਸੂਟ ਦੇ ਅੰਦਰ ਕਾਲੇ ਲਿਬਾਸ ਦੇ ਵਿੱਚ ਹੋਣੀ ਬੈਠੀ ਸੀ ਤੇ Rajvir Jawanda ਨੂੰ ਲੈ ਕੇ ਚਲੀ ਗਈ ਹੈ। ਕਿਉਂਕਿ ਜਦੋਂ ਦਾ ਐਕਸੀਡੈਂਟ ਹੁੰਦਾ ਹੈ, ਕਿਸੇ ਵੀ ਬੰਦੇ ਨੂੰ ਕਿਸੇ ਵੀ ਬੰਦੇ ਨੂੰ ਭਿਣਕ ਤੱਕ ਨਹੀਂ ਲੱਗਦੀ ਕਿ Rajvir Jawanda ਐਕਸੀਡੈਂਟ ਦੇ ਨਾਲ ਮਰੇ ਨੇ ਜਾਂ ਉਹਦੀ ਰੀੜ੍ਹ ਦੀ ਹੱਡੀ, ਉਹਦੇ ਦਿਮਾਗ ਤੇ ਸੱਟ ਕਿਸ ਕਾਰਨ ਵੱਜੀ ਹੈ। ਅੱਜ ਤੁਹਾਨੂੰ ਪੂਰਾ ਸੱਚ ਮੈਂ ਦਿਖਾਉਣ ਜਾ ਰਿਹਾ ਔਰ ਉਸ ਤੋਂ ਬਾਅਦ ਇੱਕ ਐਸੀ ਵੀਡੀਓ ਜਿਨ੍ਹਾਂ ਲੋਕਾਂ ਤੇ ਐਕਸ਼ਨ ਹੋਣਾ ਤੈਅ ਆ, ਕਿਉਂਕਿ ਰਾਜਵੀਰ ਜਵੰਦਾ ਇੱਕ ਬਾਈਕ ਖਰੀਦਦੇ ਨੇ, ਪਰ ਉਸ ਤੋਂ ਬਾਅਦ ਉਹ ਆਪਣਾ ਸੈਲੀਬ੍ਰੇਟ ਵੀ ਕਰਦੇ, ਯਾਨੀ ਕੇਕ ਵੀ ਕੱਟਦੇ ਨੇ, ਉਹਦਾ ਵੀ ਉਹਨਾਂ ਨੇ ਇੱਕ ਬਲੌਗ ਦਾ ਸੀਨ ਪਾ ਦਿੱਤਾ ਸੀ। ਪਰ ਆਹ ਸੀਨ ਸ਼ਾਇਦ ਹੀ ਸਾਡੇ ਪੰਜਾਬ ਦੇ ਲੋਕਾਂ ਨੇ ਵੇਖਿਆ ਹੋਵੇ, ਕਿਉਂਕਿ ਕੁਝ ਹੀ ਟਾਈਮ ਪਹਿਲਾਂ ਰਾਜਵੀਰ ਜਵੰਦਾ ਦੇ ਨਾਲ ਉਹਦਾ ਦੋਸਤ ਹੈ, ਕਾਲਾ ਲਿਬਾਜ ਪਾਇਆ ਹੋਇਆ, ਪਰ ਉਹਨੂੰ ਭੜਕ ਨਹੀਂ ਕਿ ਮੇਰੇ ਸੂਟ ਦੇ ਅੰਦਰ ਮੌਤ ਬੈਠੀ ਹੈ। ਤਾਂ ਦੇਖੋ ਯਾਰਾ ਧਿਆਨ ਦੇ ਨਾਲ, ਉਸ ਤੋਂ ਬਾਅਦ ਮੈਂ ਤੁਹਾਨੂੰ ਇਹਦਾ ਇੱਕ ਵੀਡੀਓ ਦਿਖਾਉਣ ਜਾ ਰਿਹਾ ਬਲਕਿ ਅੱਜ, ਕਿਉਂਕਿ ਰਾਜਵੀਰ ਜਵੰਦਾ ਦਾ ਕੁਝ ਹੀ ਟਾਈਮ ਪਹਿਲਾਂ ਦਾ ਇਹ ਦ੍ਰਿਸ਼ ਹੈ, ਇਹ ਵੀਡੀਓ ਹੈ, ਕਿਉਂਕਿ ਬਲੌਗਿੰਗ ਕਰਦਾ ਸੀ। ਤਾਂ ਉਸ ਤੋਂ ਬਾਅਦ ਮੈਂ ਤੁਹਾਡੇ ਨਾਲ ਇੱਕ ਐਸੀ ਅਪਡੇਟ ਸਾਂਝੀ ਕਰੂੰਗਾ ਜਿਹੜੀ ਕਿ ਬੜੀ ਹੀ ਅਹਿਮ ਹੈ। ਦੇਖੋ।
ਗੁੱਡ ਮਾਰਨਿੰਗ ਜੀ, ਸਤਿ ਸ੍ਰੀ ਅਕਾਲ ਤੁਹਾਨੂੰ ਸਾਰਿਆਂ ਨੂੰ। ਲਓ ਜੀ, ਅੱਜ ਅਸੀਂ ਚੱਲੇ ਆ ਘੁੰਮਣ ਫਿਰਨ ਵਾਸਤੇ ਸਵੇਰੇ ਸਵੇਰੇ। ਅਹ ਕਿੰਨਾ ਟਾਈਮ ਹੋਇਆ? ਛੇ ਸਾਢੇ ਛੇ ਦਾ ਟਾਈਮ ਹੈਗਾ ਤੇ ਗੱਡੀ ਦੇ ਵਿੱਚ ਜਾ ਰਹੇ ਆ ਤਿੰਨੇ ਸੱਜਣ। ਪਿੱਛੇ ਇੱਕ ਪਿਆਰਾ ਬੈਠਾ, ਲਾਈਟ ਜਗਾ ਲਾਵੇ ਇੱਥੇ, ਲਾਈਟ ਜਗਾ। ਹਾਂ ਲੈ, ਇਧਰ ਚਿਹਰਾ ਦਿਖਾ, ਇੰਨਾ ਸੋਹਣਾ ਸੁਨੱਖਾ ਜਵਾਨ, ਹਵਾ ਵਾਲਾ ਦਿਖੂਗੀ, ਹਵਾ ਵਾਲਾ। ਅਸਲ 'ਚ ਸਾਡੀ ਗੱਡੀ ਦਾ ਪਿਛਲਾ ਸੱਜੇ ਪਾਸੇ ਵਾਲਾ ਜਿਹੜਾ ਟਾਇਰ ਹੈ, ਉਹਦੇ 'ਚ ਥੋੜੀ ਜਿਹੀ ਹਵਾ ਘੱਟ ਹੈ ਤੇ ਉਹ ਹਵਾ ਭਰਾਉਣ ਦੇ ਚੱਕਰ 'ਚ ਅਸੀਂ ਤਿੰਨ ਚਾਰ ਪਿੱਛੇ ਵੀ ਦੇਖ ਆਏ ਆ ਹਵਾ ਵਾਲੇ, ਉਹ ਨਿਕਲ ਕੇ ਉਹਨਾਂ ਤੇ ਲਿਖਿਆ ਹੋਇਆ ਸੀ ਮੁਫਤ ਹਵਾ। ਮੇਰਾ ਖਿਆਲ ਮੁਫਤ ਹਵਾ ਨਹੀਂ ਭਰਾਉਣੀ ਚਾਹੀਦੀ, ਇਸ ਕਰਕੇ ਅਸੀਂ ਕੋਈ ਪੈਸੇ ਵਾਲਾ ਦੇਖ ਰਹੇ ਆ, ਪਰ ਇੰਨੀ ਸਵੇਰੇ ਸਵੇਰੇ ਕੋਈ ਉੱਠਿਆ ਨਹੀਂ। ਨਹੀਂ ਤਾਂ ਫਿਰ ਆਪਣੇ ਕੋਲ ਪੰਪ ਹੈਗਾ ਆਪਦਾ ਜਿੰਦਾਬਾਦ, ਉਹ ਭਰ ਲਾਂਗੇ ਫਿਰ ਆਪਾਂ। ਤੇ ਬਾਕੀ ਦੇਖਦੇ ਆ, ਜੇ ਮਿਲ ਗਿਆ ਤਾਂ ਫਿਰ ਆਜੋ।
ਤਾਂ ਸੁਣ ਲਿਆ ਪੰਜਾਬ ਵਾਲੇ, ਜਿਵੇਂ ਕਿ ਰਾਜਵੀਰ ਜਵੰਦਾ ਆਪਣੇ ਦੋਸਤਾਂ ਦੇ ਨਾਲ ਬੜਾ ਗੱਡੀ ਦੇ ਵਿੱਚ ਮਗਨ ਸੀ, ਬੜੀਆਂ ਯਾਨੀ ਇੱਕ ਕਾਮੇਡੀ ਦੀਆਂ ਗੱਲਾਂ ਕਰ ਰਿਹਾ ਸੀ, ਬੜਾ ਸੋਹਣਾ ਲੱਗ ਰਿਹਾ ਸੀ। ਪਰ ਦੇਖੋ ਦ੍ਰਿਸ਼ ਫਿਰ ਕਿਵੇਂ ਬਦਲਦਾ। ਥੋੜੇ ਜਿਹੇ ਟਾਈਮ ਦੇ ਬਾਅਦ ਇਹੀ ਰਾਜਵੀਰ ਜਵੰਦਾ ਆਪਣੀ ਬਾਈਕ ਤੇ ਬਹਿੰਦੇ ਨੇ, ਉਹ ਡਰਾਈਵਿੰਗ ਕਰਦੇ ਨੇ, ਯਾਨੀ ਪਹਾੜੀ ਇਲਾਕੇ ਦੇ ਵਿੱਚ ਲੈ ਲਓ ਚਾਹੇ ਕਿਸੇ ਵੀ ਇਲਾਕੇ ਦੇ ਵਿੱਚ, ਉਹਨੂੰ ਕੋਈ ਭੜਕ ਨਹੀਂ ਸੀ ਕਿ ਮੇਰੀ ਮੌਤ ਅੱਜ ਤੈਅ ਹੈ, ਕਿਉਂਕਿ ਉਹਦੇ ਸੂਟ ਦੇ ਅੰਦਰ, ਜਿਹੜੀ ਗੱਲ ਮੈਂ ਤੁਹਾਨੂੰ ਸ਼ੁਰੂਆਤ ਦੇ ਵਿੱਚ ਦੱਸੀ ਹੈ, ਉਹਦੇ ਸੂਟ ਦੇ ਅੰਦਰ ਹੋਣੀ ਬੈਠੀ ਸੀ। ਉਹਦੀ ਹੱਡੀ ਕਿਉਂ ਟੁੱਟੀ ਹੈ, ਮਣਕਾ ਕਿਉਂ ਟੁੱਟਿਆ ਹੈ, ਸੱਟ ਕਿਵੇਂ ਲੱਗੀ ਹੈ, ਦਿਮਾਗ ਤੱਕ ਕਿਵੇਂ ਚਲੀ ਗਈ ਹੈ। ਹੁਣ ਸਭ ਤੋਂ ਵੱਡੀ ਖਬਰ ਤੇ ਅਹਿਮ ਗੱਲ ਜਿਹੜੀ ਤੁਹਾਡੇ ਸਾਹਮਣੇ ਧਰੂੰਗਾ, ਤੁਹਾਡੇ ਵੀ ਪੈਰਾਂ ਥੱਲੇ ਜ਼ਮੀਨ ਖਿਸਕ ਜਾਣੀ ਹੈ ਕਿ ਹੋ ਕਿਵੇਂ ਗਿਆ, ਐਦਾਂ ਹੋ ਕਿਵੇਂ ਸਕਦਾ, ਕਿਉਂਕਿ ਯਕੀਨ ਕਰਨਾ ਮੁਸ਼ਕਿਲ ਹੈ, ਪਰ ਯਕੀਨ ਕਰਨਾ ਪੈਣਾ, ਹੁਣ ਤਾਂ ਸੱਚ ਹੈ। ਦੇਖੋ ਵੀ ਸਭ ਤੋਂ ਪਹਿਲਾ ਸਵਾਲ, ਰਾਜਵੀਰ ਜਵੰਦਾ ਬਾਈਕ ਤੇ ਬਹਿੰਦੇ ਨੇ, ਉਹਦੇ ਜਿਹੜਾ ਸੂਟ ਪਾਇਆ ਹੋਇਆ ਸੀ ਇੱਕ ਆਮ ਮੋਟਰਸਾਈਕਲ ਦੀ ਕੀਮਤ ਦਾ, ਯਾਨੀ ਰਾਜਵੀਰ ਜਵੰਦਾ ਦੇ ਇੱਕ ਸੂਟ ਪਾਇਆ ਹੋਇਆ ਸੀ ਜਿਹਦੇ ਵਿੱਚ ਰੀੜ੍ਹ ਦੀ ਹੱਡੀ ਔਰ ਦੂਜੇ ਪਾਸੇ ਹੈਲਮਟ ਸੀ ਜਿਹੜਾ ਔਰ ਦਸਤਾਨੇ, ਉਹ ਵੀ ਐਸੇ ਦਸਤਾਨੇ ਤੁਹਾਡਾ ਹੱਥ ਵੀ ਨਹੀਂ ਟੁੱਟ ਸਕਦਾ ਜੇਕਰ ਤੁਹਾਡੇ ਸੱਟ ਲੱਗਦੀ ਹੈ ਡਿੱਗ ਕੇ। ਕੂਹਣੀਆਂ ਤੱਕ, ਗੋਡਿਆਂ ਤੱਕ ਪੂਰਾ ਪ੍ਰੋਟੈਕਸ਼ਨ ਦੇ ਵਿੱਚ, ਪੂਰਾ ਯਾਨੀ ਆਪਦੀ ਸਿਕਿਉਰਿਟੀ ਦੇ ਵਿੱਚ ਸੀ ਇੱਕ ਤਰ੍ਹਾਂ ਦਾ ਰਾਜਵੀਰ ਜਵੰਦਾ। ਉਹ ਸੂਟ ਦੇ ਵਿੱਚ ਆਪਣੇ ਆਪ ਨੂੰ ਸੁਰੱਖਿਅਤ ਮਹਿਸੂਸ ਕਰ ਰਿਹਾ ਸੀ, ਪਰ ਉਸ ਨੂੰ ਇਹ ਭਿਣਕ ਨਹੀਂ ਸੀ ਕਿ ਇਹੀ ਸੂਟ ਮੇਰੀ ਜਾਨ ਲੈ ਲੂਗਾ। ਹੁਣ ਸਾਰੇ ਕਹਿੰਦੇ ਨੇ ਜੀ ਰੀੜ੍ਹ ਦੀ ਹੱਡੀ ਐਕਸੀਡੈਂਟ ਦੇ ਨਾਲ ਟੁੱਟੀ ਹੈ ਤਾਂ ਉਹਦੇ ਸਿਰ ਦੇ ਵਿੱਚ ਸੱਟ ਵੱਜੀ ਹੈ, ਮੰਨ ਲਈ ਗੱਲ, ਪਰ ਇਹ ਟੁੱਟੀ ਕਿਉਂ ਹੈ? ਦਰਅਸਲ ਦੇ ਵਿੱਚ ਜਿਹੜਾ ਸੂਟ ਪਾਇਆ ਸੀ ਉਹ ਸੂਟ ਇੰਨਾ ਕੱਸਿਆ ਹੋਇਆ ਸੀ ਕਿ ਰੀੜ੍ਹ ਦੀ ਹੱਡੀ ਜਾਂ ਉਹਦੇ ਸਿਰ ਦੇ ਵਿੱਚ ਇੰਨਾ ਮਹਿੰਗਾ ਹੈਲਮਟ ਲੱਗਿਆ ਹੋਵੇ, ਤੁਹਾਨੂੰ ਪਤਾ ਕਿ ਹੈਲਮਟ ਦੇ ਨਾਲ ਸੱਟ ਨਹੀਂ ਲੱਗਦੀ, ਤਾਂ ਫਿਰ ਇੰਨੇ ਮਹਿੰਗਾ ਹੋਣ ਦੇ ਬਾਵਜੂਦ ਇੱਕ ਲੱਖ ਰੁਪਏ ਤੱਕ ਦਾ ਸਮਾਨ ਪਾਇਆ ਹੋਇਆ ਸੀ। ਉਹ ਸੂਟ ਦੇ ਵਿੱਚ ਇੰਨਾ ਹਾਰਡਪਣ ਸੀ ਕਿ ਜਦੋਂ ਰਾਜਵੀਰ ਜਵੰਦਾ ਦਾ ਐਕਸੀਡੈਂਟ ਹੁੰਦਾ ਤਾਂ ਭਾਈ ਰੀੜ੍ਹ ਦੀ ਹੱਡੀ ਲਾ ਲਓ ਤੇ ਪੂਰੇ ਸਰੀਰ ਨੂੰ ਹੀ ਲਾ ਲਓ, ਜਦੋਂ ਉਹਦਾ ਐਕਸੀਡੈਂਟ ਹੁੰਦਾ ਕੋਈ ਵੀ ਸਰੀਰ ਨੂੰ ਯਾਨੀ ਇੱਧਰ ਉੱਧਰ ਹਿੱਲਣ ਡੁੱਲਣ ਦੀ ਕੋਈ ਸਪੇਸ ਨਹੀਂ ਸੀ। ਕਿਉਂ? ਕਿਉਂਕਿ ਰਾਜਵੀਰ ਜਵੰਦਾ ਦਾ ਸਰੀਰ ਬਿਲਕੁਲ ਇੱਕਦਮ ਕੱਸਿਆ ਹੋਇਆ ਸੀ, ਇੱਕਦਮ ਕੋਈ ਵੀ ਸਪੇਸ ਨਹੀਂ ਮਿਲਿਆ ਕਿ ਸਰੀਰ ਐਂ ਹਿੱਲ ਸਕੇ ਜਾਂ ਐਂ ਹਿੱਲ ਸਕੇ। ਇਸ ਕਰਕੇ ਰੀੜ੍ਹ ਦੀ ਹੱਡੀ ਯਾਨੀ ਦੋ ਤਿੰਨ ਥਾਂ ਤੇ ਟੁੱਟ ਗਈ ਹੈ। ਉਹ ਕਿਉਂ ਟੁੱਟੀ ਹੈ? ਕਿਉਂਕਿ ਸੂਟ ਸੀ ਜਿਹੜਾ ਉਹ ਕੱਸਿਆ ਹੋਇਆ ਸੀ, ਹਾਰਡ ਸੀ, ਇਸ ਕਰਕੇ ਉਹ ਸੂਟ ਦੇ ਵਿੱਚ ਕਾਲੇ ਲਿਬਾਸ ਦੇ ਵਿੱਚ ਹੋਣੀ ਬੈਠੀ ਸੀ। ਹੈਲਮਟ ਇੰਨਾ ਮਹਿੰਗਾ, ਆਮ ਹੈਲਮਟ ਦੇ ਵਿੱਚ ਨਹੀਂ ਸੱਟ ਲੱਗਦੀ ਬੰਦੇ ਦੇ ਸਿਰ ਤੇ। ਤੇ ਜਿਹੜਾ ਰਾਜਵੀਰ ਜਵੰਦਾ ਕੋਲ ਮੋਟਰਸਾਈਕਲ ਸੀ, ਦੇਖੋ ਸਤਾਈ ਲੱਖ ਦਾ ਸੀ, ਪਰ ਦੂਜੇ ਪਾਸੇ ਹੈਲਮਟ ਸੀ ਜਿਹੜਾ ਉਹ ਬਹੁਤ ਹੀ ਕੀਮਤ ਦੱਸੀ ਜਾ ਰਹੀ ਹੈ, ਫੇਰ ਵੀ ਉਸ ਬੰਦੇ ਦੇ ਸਿਰ ਤੇ ਸੱਟ ਵੱਜੀ ਹੈ। ਹੁਣ ਇਹਦੇ ਵਿੱਚ ਤੁਸੀਂ ਕੀ ਲਾਓਗੇ? ਇੱਕ ਐਡਾ ਹਾਰਡ ਮਟੀਰੀਅਲ ਦਾ ਸੂਟ, ਉਹਦਾ ਹੈਲਮਟ, ਇਹਦਾ ਜ਼ਿੰਮੇਵਾਰੀ ਕਿਹਨੂੰ ਜਾਂਦੀ ਹੈ? ਇਹਦਾ ਦੋਸ਼ ਕਿਹਦੇ ਉੱਤੇ ਲੱਗਦਾ? ਜਿਹੜੇ ਲੋਕਾਂ ਨੇ ਬਾਈਕ ਦਿੱਤੀ, ਬਾਈਕ ਦੇਣ ਵਾਲਿਆਂ ਦੇ ਉੱਤੇ ਜਾਂਦਾ। ਜਿਹੜੇ ਲੋਕਾਂ ਤੋਂ ਬਾਈਕ ਖਰੀਦੀ ਉਹਦਾ ਸੂਟ ਪਾਇਆ ਗਿਆ, ਉਹਨੂੰ ਸੂਟ ਦਿੱਤਾ ਗਿਆ, ਤਾਂ ਉਹਨਾਂ ਲੋਕਾਂ ਤੇ ਐਕਸ਼ਨ ਹੋਣਾ ਬਣਦਾ ਹੈ, ਕਿਉਂਕਿ ਇੱਕ ਪਾਸੇ ਪ੍ਰੋਟੈਕਸ਼ਨ ਹੈ, ਬੰਦੇ ਦੀ ਸੇਫਟੀ ਹੈ, ਪਰ ਸੇਫਟੀ ਦੇ ਨਾਂ ਤੇ ਇੱਕ ਆਮ ਹੈਲਮਟ ਤੋਂ ਵੀ ਜ਼ਿਆਦਾ ਯਾਨੀ ਕਿ ਨਰਮ ਚੀਜ਼ ਦੇ ਦਿੱਤੀ, ਜਿਹਦੇ ਵਿੱਚ ਕਿ ਰਾਜਵੀਰ ਜਵੰਦਾ ਦੇ ਪਰਿਵਾਰ ਨੂੰ ਇੱਕ ਉਹ ਸੂਟ ਦੇ ਕਾਰਨ ਬਹੁਤ ਵੱਡਾ ਝਟਕਾ ਲੱਗਿਆ। ਇਸ ਗੱਲ ਨੂੰ ਸੱਚ ਜਾਣਿਓ, ਇੰਨੇ ਪੈਸੇ ਲਾ ਕੇ ਵੀ ਆਪਣੇ ਸੂਟ ਦੇ ਕਾਰਨ ਉਹਨੂੰ ਲੱਗਦਾ ਸੀ ਕਿ ਮੈਂ ਸੇਫ ਹਾਂ, ਪਰ ਫੇਰ ਵੀ ਰਾਜਵੀਰ ਜਵੰਦਾ ਸਾਡੇ ਵਿੱਚ ਨਹੀਂ ਹੈ। ਇਹਦਾ ਮਤਲਬ ਕੀ ਹੈ? ਕਿਸੇ ਨੇ ਕੱਢਿਆ? ਕੋਈ ਕਹਿੰਦਾ ਜੀ ਢੱਠੇ 'ਚ ਵੱਜ ਗਿਆ ਜਾਂ ਗੱਡੀ 'ਚ ਵੱਜ ਗਿਆ, ਮੰਨ ਲਈ ਗੱਲ, ਐਕਸੀਡੈਂਟ ਤਾਂ ਹੋ ਗਿਆ, ਪਰ ਭਾਈ ਜਿਹੜਾ ਸੂਟ ਪਾਇਆ ਸੀ ਕਮ ਸੇ ਕਮ ਸਿਰ ਦਾ ਹੈਲਮਟ ਸਿਰ ਨੂੰ ਤਾਂ ਪ੍ਰੋਟੈਕਟ ਕਰਦਾ, ਔਰ ਦੂਜੇ ਪਾਸੇ ਜਿਹੜੇ ਰੀੜ੍ਹ ਦੀ ਹੱਡੀ ਤੱਕ ਸੂਟ ਪਾਏ ਹੋਏ ਸੀ, ਕਹਿੰਦੇ ਜੀ ਰੀੜ੍ਹ ਦੀ ਹੱਡੀ ਦੇ ਵਾਸਤੇ ਸੇਫਟੀ ਸੀ ਉਹ ਸੂਟ ਦੇ ਅੰਦਰ ਕਿ ਕੋਈ ਵੀ ਮੇਰੇ ਤੇ ਫ੍ਰੈਕਚਰ ਨਾ ਹੋ ਜਾਵੇ ਜੇਕਰ ਮੈਂ ਡਿੱਗਦਾ ਵੀ ਹਾਂ।
ਤਾਂ ਫੇਰ ਉਹ ਸੂਟ ਰਾਜਵੀਰ ਜਵੰਦਾ ਨੂੰ ਉਸੇ ਜਗ੍ਹਾ ਤੋਂ ਤੋੜਦਾ ਜਿੱਥੋਂ ਕਿ ਉਸ ਜਗ੍ਹਾ ਦੀ ਸੇਫਟੀ ਬਣਾਈ ਗਈ ਸੀ। ਤਾਂ ਹੁਣ ਤੁਸੀਂ ਦੱਸੋ, ਜਿਹੜਾ ਸੂਟ ਰਾਜਵੀਰ ਜਵੰਦਾ ਨੂੰ ਦਿੱਤਾ ਗਿਆ, ਇਹ ਸੋਚੀ ਸਮਝੀ ਸਾਜ਼ਿਸ਼ ਹੈ। ਉਹ ਸੂਟ ਦੇ ਵਿੱਚ ਕਮੀ ਸੀ, ਐਸ ਕਰਕੇ ਉਹਨਾਂ ਤੇ ਬੈਨ ਲੱਗਣਾ ਚਾਹੀਦਾ, ਐਕਸ਼ਨ ਵੀ ਹੋਣਾ ਚਾਹੀਦਾ, ਕਿਉਂਕਿ ਰਾਜਵੀਰ ਜਵੰਦਾ ਹੀ ਨਹੀਂ ਬਲਕਿ ਪਤਾ ਨਹੀਂ ਕਿੰਨੇ ਕੁ ਮੁਲਕ ਦੇ ਅੰਦਰ ਸਾਡੇ ਨੌਜਵਾਨ ਇਸ ਗੱਲਾਂ ਦੇ ਨਾਲ ਮੌਤ ਦੇ ਰਾਹ ਵਧਣਗੇ। ਤਾਂ ਠੀਕ ਆ ਪੰਜਾਬ ਵਾਲਿਓ, ਜਿੰਨੇ ਭੈਣ ਭਰਾ ਨਵੇਂ ਚੈਨਲ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਨੂੰ ਆਲ ਤੇ ਜ਼ਰੂਰ ਕਰ ਲੈਣਾ ਜੀ। ਧੰਨਵਾਦ।
ਤੇ ਅੱਜ ਦੀ ਵੀਡੀਓ ਆਪਾਂ ਦੇਖੀ, ਉਹਦੇ ਵਿੱਚ ਦੱਸਿਆ ਜਾ ਰਿਹਾ ਹੈ ਕਿ ਰਾਜਵੀਰ ਜਵੰਦਾ ਭਰਾ ਦੀ ਜਿਹੜੀ ਮੌਤ ਹੋਈ ਹੈ, ਉਸ ਕਾਲੇ ਸੂਟ ਦੀ ਵਜ੍ਹਾ ਨਾਲ ਹੋਈ ਤੇ ਉਸ ਕਾਲੇ ਮਹਿੰਗੇ ਹੈਲਮਟ ਦੀ ਵਜ੍ਹਾ ਨਾਲ ਹੋਈ ਹੈ। ਉਹ ਮਹਿੰਗਾ ਹੈਲਮਟ ਤੇ ਉਹ ਕਾਲਾ ਸੂਟ ਕਹਿੰਦੇ ਬਹੁਤ ਜ਼ਿਆਦਾ ਮਹਿੰਗਾ ਵਾ, ਉਸ ਦਾ ਕਰਕੇ ਇਸੇ ਕਰਕੇ ਪਾਇਆ ਜਾਂਦਾ ਤਾਂ ਕਿ ਇਨਸਾਨ ਦੀ ਸੁਰੱਖਿਆ ਹੋ ਸਕੇ। ਬਾਈਕ ਰਾਈਡਰ ਜਿਹੜੇ ਹੁੰਦੇ ਆ, ਅਗਰ ਬਾਈਕ ਚਲਾਉਂਦਿਆਂ ਉਹ ਡਿੱਗ ਜਾਂਦੇ ਆ, ਉਹਨਾਂ ਦਾ ਐਕਸੀਡੈਂਟ ਹੋ ਜਾਂਦਾ ਤੇ ਉਹਨਾਂ ਦੇ ਜਿਸਮ ਨੂੰ ਕਿਸੇ ਤਰ੍ਹਾਂ ਦਾ ਨੁਕਸਾਨ ਨਾ ਪਹੁੰਚੇ, ਇਸੇ ਕਰਕੇ ਉਹ ਐਡਾ ਮਹਿੰਗਾ ਸੂਟ ਬਣਾਇਆ ਗਿਆ ਵਾ। ਲੇਕਿਨ ਉਸ ਮਹਿੰਗੇ ਸੂਟ ਦਾ ਕੀ ਫਾਇਦਾ ਜੇ ਉਹਨੂੰ ਪਾਉਣ ਦੇ ਬਾਵਜੂਦ ਵੀ ਤੁਹਾਨੂੰ ਸੱਟਾਂ ਲੱਗ ਜਾਣੀਆਂ ਵਾ। ਤੇ ਰਾਜਵੀਰ ਜਵੰਦਾ ਭਰਾ ਦੇ ਬਾਰੇ ਵੀ ਇਹ ਕਿਹਾ ਜਾ ਰਿਹਾ ਕਿ ਉਹਨਾਂ ਨੇ ਜਿਹੜਾ ਕਾਲਾ ਸੂਟ ਪਾਇਆ ਸੀ, ਉਹਦੇ ਵਿੱਚ ਹੋਣੀ ਬੈਠੀ ਸੀ। ਉਸ ਕਾਲੇ ਸੂਟ ਦੀ ਵਜ੍ਹਾ ਦੇ ਨਾਲ ਹੀ ਉਹਨਾਂ ਦੀ ਰੀੜ੍ਹ ਦੀ ਹੱਡੀ ਟੁੱਟੀ, ਕਿਉਂ ਕਿ ਜਦੋਂ ਉਹਨਾਂ ਦਾ ਐਕਸੀਡੈਂਟ ਹੋਇਆ ਤੇ ਉਸ ਕਾਲਾ ਸੂਟ ਜਿਹੜਾ ਪਾਇਆ ਉਹ ਇੰਨਾ ਟਾਈਟ ਸੀ, ਉਹਦੇ ਵਿੱਚ ਸਪੇਸ ਹੀ ਨਹੀਂ ਸੀ ਹੈ ਕਿ ਰਾਜਵੀਰ ਜਵੰਦਾ ਭਰਾ ਦਾ ਜਿਸਮ ਹਰਕਤ ਕਰ ਸਕਦਾ। ਇਸੇ ਕਰਕੇ ਉਹਨਾਂ ਦੀ ਰੀੜ੍ਹ ਦੀ ਹੱਡੀ ਦੋ ਤਿੰਨ ਜਗ੍ਹਾ ਟੁੱਟ ਗਈ। ਤੇ ਦੂਸਰਾ ਜਿਹੜਾ ਹੈਲਮਟ ਸੀ, ਜਿਹੜਾ ਕਹਿੰਦੇ ਬਹੁਤ ਮਹਿੰਗਾ ਹੈਲਮਟ ਸੀ, ਉਸ ਹੈਲਮਟ ਦਾ ਵੀ ਕੀ ਫਾਇਦਾ ਕਿ ਜਿਹੜਾ ਇੱਕ ਬਹੁਤ ਹੀ ਨਰਮ ਜਿਹਾ ਹੈਲਮਟ ਨਾਲ ਵੀ ਬੇਕਾਰ ਨਿਕਲਿਆ, ਜਿਹਦਾ ਪਾਉਣ ਦੇ ਬਾਵਜੂਦ ਵੀ ਰਾਜਵੀਰ ਜਵੰਦਾ ਭਰਾ ਦੇ ਸਿਰ ਦੇ ਵਿੱਚ ਐਕਸੀਡੈਂਟ ਦੇ ਨਾਲ ਸੱਟ ਲੱਗ ਗਈ। ਤੇ ਇਸੇ ਕਰਕੇ ਹੁਣ ਕਿਹਾ ਜਾ ਰਿਹਾ ਕਿ ਉਹ ਲੋਕ ਜਿਨ੍ਹਾਂ ਨੇ ਐਡਾ ਮਹਿੰਗਾ ਸੂਟ ਤੇ ਐਡਾ ਮਹਿੰਗਾ ਹੈਲਮਟ ਬਣਾਇਆ, ਉਹਨਾਂ ਉੱਤੇ ਵੀ ਐਕਸ਼ਨ ਹੋਣਾ ਚਾਹੀਦਾ, ਤਾਂ ਕਿ ਇਹ ਸੂਟ ਅਗਰ ਕਿਸੇ ਦੀ ਸੁਰੱਖਿਆ ਵਾਸਤੇ ਬਣਾਉਂਦੇ ਤਾਂ ਫਿਰ ਸੁਰੱਖਿਆ ਤਾਂ ਕਰੇ। ਜੇ ਉਹ ਸੁਰੱਖਿਆ ਨਹੀਂ ਕਰਨ ਦਿਆ ਤਾਂ ਫਿਰ ਆਪਣੀ ਚੀਜ਼ ਨੂੰ ਐਡਾ ਮਹਿੰਗਾ ਕਿਉਂ ਵੇਚਣ ਦੇ ਆ? ਕਾਹਦੇ ਵਾਸਤੇ ਲੋਕਾਂ ਨੂੰ ਗੁੰਮਰਾਹ ਕਰਨ ਦੇ ਜਾਂ ਲੋਕਾਂ ਨੂੰ ਬੇਵਕੂਫ ਬਣਾਉਂਦੇ ਆ ਕਿ ਬਹੁਤ ਹੀ ਅੱਛਾ ਹੈਲਮਟ ਹੈ, ਬਹੁਤ ਅੱਛਾ ਸੂਟ ਹੈ, ਇਸ ਦੇ ਪਾਉਣ ਦੇ ਨਾਲ ਤੁਹਾਨੂੰ ਸੱਟਾਂ ਨਹੀਂ ਲੱਗਣਗੀਆਂ? ਤੇ ਜੇ ਉਹ ਸੱਟਾਂ ਜ਼ਿਆਦਾ ਲੱਗਣੀਆਂ ਤਾਂ ਫਿਰ ਉਹ ਸੂਟ ਦਾ ਕੀ ਫਾਇਦਾ? ਦੂਸਰਾ, ਰਾਜਵੀਰ ਜਵੰਦਾ ਭਰਾ ਨੇ ਜਿਹੜਾ ਵਲੋਗ ਪਾਇਆ, ਉਹਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਬਾਈਕ ਰਾਈਡਰ ਤੋਂ ਥੋੜ੍ਹੀ ਦੇਰ ਪਹਿਲੇ ਉਹ ਗੱਡੀ ਦੇ ਵਿੱਚ ਬਹਿ ਕੇ ਇੱਕ ਵਲੋਗ ਪਾਉਂਦੇ ਆ, ਜਿਹਦੇ ਵਿੱਚ ਤੁਸੀਂ ਦੇਖਿਆ ਜਾ ਸਕਦਾ ਹੈ ਕਿ ਉਹਨਾਂ ਨੇ ਕਾਲਾ ਸੂਟ ਪਾਇਆ ਹੁੰਦਾ ਵਾ। ਉਹੀ ਕਾਲਾ ਸੂਟ ਜਿਹੜਾ ਕਿ ਉਹ ਜਦੋਂ ਬਾਈਕ ਰਾਈਡ ਕਰਦੇ ਆ ਤੇ ਉਦੋਂ ਪਾਉਂਦੇ ਆ। ਕਹਿੰਦੇ ਉਸ ਕਾਲੇ ਸੂਟ ਦੇ ਵਿੱਚ ਹੀ ਹੋਣੀ ਬੈਠੀ ਸੀ, ਜਿਹੜਾ ਕਿ ਰਾਜਵੀਰ ਜਵੰਦਾ ਭਰਾ ਦੀ ਮੌਤ ਦਾ ਬਾਇਸ ਬਣ ਗਿਆ। ਬਾਕੀ ਵੀਰੋ, ਇੱਕ ਬਹੁਤ ਹੀ ਵੱਡਾ ਸਦਮਾ ਤੇ ਦੁੱਖ ਹੈ ਜਿਹੜਾ ਕਿ ਰਾਜਵੀਰ ਜਵੰਦਾ ਭਰਾ ਸਾਨੂੰ ਸਾਰਿਆਂ ਨੂੰ ਲਾ ਗਿਆ, ਕਿਉਂ ਕਿ ਉਹ ਇੱਕ ਨੌਜਵਾਨ ਸਿੰਗਰ ਸੀ, ਸਾਰੇ ਉਹਨਾਂ ਨੂੰ ਬਹੁਤ ਪਿਆਰ ਕਰਦੇ ਸੀ ਤੇ ਉਹਨਾਂ ਦੇ ਜਿਹੜੇ ਘਰ ਵਾਲੇ ਆ, ਉਹਨਾਂ ਨੂੰ ਇਹ ਦੁੱਖ ਕਦੀ ਵੀ ਨਹੀਂ ਭੁੱਲਣਾ। ਬਾਕੀ ਵੀਰੋ, ਤੁਸੀਂ ਅੱਜ ਦੀ ਵੀਡੀਓ ਦੇਖੀ ਹੈ, ਇਸ ਦੇ ਬਾਰੇ ਤੁਹਾਡਾ ਕੀ ਕਹਿਣਾ ਵਾ? ਕਮੈਂਟ ਕਰਕੇ ਆਪਣੀ ਰਾਏ ਦਾ ਇਜ਼ਹਾਰ ਲਾਜ਼ਮੀ ਕਰਿਓ। ਆਪਣਾ ਰੱਖਿਓ ਢੇਰ ਸਾਰਾ ਖਿਆਲ, ਰੱਬ ਰਾਖਾ।